ਕਿਹਾ ਹੈ। ਸਿਹਤ ਵਿਭਾਗ ਨੇ ਜਾਰੀ ਕੀਤੀ ਹੈ ਗਾਈਡਲਾਈਨਸ। ਲੋਕਾਂ ਨੂੰ ਮਾਸਕ ਪਹਿਨਣ ਦੀ ਸਲਾਹ ਦਿੱਤੀ ਜਾ ਰਹੀ ਹੈ। ਸਵੇਰੇ ਸ਼ਾਮ ਦੌੜਨ ਜਾਂ ਫਿਰ ਸਰੀਰਕ ਕਸਰਤ ਨਾ ਕਰਨ ਦੀ ਵੀ ਸਲਾਹ ਦਿੱਤੀ ਗਈ ਹੈ। ਘਰਾਂ ਦੀਆਂ ਖਿੜਕੀਆਂ ਤੇ ਦਰਵਾਜ਼ੇ ਬੰਦ ਰੱਖਣ ਦੀ ਵੀ ਸਲਾਹ ਜਿਹੜੀ ਕਿ ਦਿੱਤੀ ਗਈ ਹੈ। ਲੱਕੜ, ਕੋਲਾ, ਮਿੱਟੀ ਦਾ ਤੇਲ ਆਦਿ ਸਾੜਨ ਤੋਂ ਬਚਣ ਦੇ ਲਈ ਕਿਹਾ ਹੈ। ਸੋ ਫੇਫੜਿਆਂ ਜਾਂ ਫਿਰ ਦਿਲ ਦੀਆਂ ਬਿਮਾਰੀਆਂ ਤੋਂ ਪੀੜਿਤ ਲੋਕ ਵਰਤਨ ਸਾਵਧਾਨੀ, ਕਿਉਂਕਿ ਬੀੜੀ ਅਤੇ ਸਿਗਰਟ ਪੀਣ ਤੋਂ ਵੀ ਬਚਣ ਦੀ ਅਪੀਲ ਕੀਤੀ ਗਈ ਹੈ। ਅੱਖਾਂ ਨੂੰ ਸਾਫ਼ ਪਾਣੀ ਦੇ ਨਾਲ ਧੋਣ ਦੀ ਵੀ ਸਲਾਹ ਦਿੱਤੀ ਗਈ ਹੈ ਤੇ ਅੱਖਾਂ 'ਚ ਜਲਣ ਹੋਣ ਦੀ ਸੂਰਤ ਦੇ ਵਿੱਚ ਡਾਕਟਰ ਨਾਲ ਜ਼ਰੂਰ ਸੰਪਰਕ ਕਰੋ। ਡੀਜ਼ਲ ਜਨਰੇਟਰ ਸੈੱਟ ਚਲਾਉਣ ਤੇ ਵੀ ਪਾਬੰਦੀ ਲਗਾ ਦਿੱਤੀ ਗਈ ਹੈ, ਕਿਉਂਕਿ ਉਸ ਦੇ ਨਾਲ ਵੀ ਪ੍ਰਦੂਸ਼ਣ ਵਧਦਾ ਹੈ। ਦੇਸ਼ ਦੇ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰਾਂ ਦੇ ਵਿੱਚ ਦੂਜੇ ਨੰਬਰ ਤੇ ਹੈ Chandigarh. ਪਿਛਲੇ ਹਫ਼ਤੇ ਤੋਂ ਲਗਾਤਾਰ ਰੈੱਡ ਜ਼ੋਨ ਦੇ ਵਿੱਚ ਸ਼ਾਮਿਲ ਹੋਇਆ Chandigarh, ਜਿੱਥੇ ਕਿ ਪ੍ਰਦੂਸ਼ਣ ਹੈ ਜਿਹੜਾ ਕਿ ਕਾਫੀ ਜ਼ਿਆਦਾ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਸਿਹਤ ਵਿਭਾਗ ਨੇ ਜਾਰੀ ਕੀਤੀ ਹੈ ਗਾਈਡਲਾਈਨਸ। ਅੱਖਾਂ ਵਿੱਚ ਜਲਣ ਹੋਣ ਦੀ ਸੂਰਤ ਦੇ ਵਿੱਚ ਡਾਕਟਰ ਦੇ ਨਾਲ ਜ਼ਰੂਰ ਸੰਪਰਕ ਕਰੋ। ਸਿਹਤ ਵਿਭਾਗ ਨੇ ਇਹ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ। ਸਵੇਰ ਦੀ ਸੈਰ ਨੂੰ ਵੀ ਜਿਹੜਾ ਕਿ ਮਨਾਹੀ ਕੀਤੀ ਗਈ ਹੈ, ਉਹ ਨਾ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਮਾਸਕ ਪਹਿਨਣ ਦੀ ਵੀ ਸਲਾਹ ਜਿਹੜੀ ਕਿ ਉਹ ਦਿੱਤੀ ਜਾ ਰਹੀ ਹੈ। ਬੀੜੀ ਅਤੇ ਸਿਗਰਟ ਪੀਣ ਤੋਂ ਵੀ ਬਚਣ ਦੀ ਅਪੀਲ ਕੀਤੀ ਗਈ ਹੈ, ਕਿਉਂਕਿ ਪਰਾਲੀ ਜਿਹੜੀ ਕਿ ਸਾੜੀ ਜਾ ਰਹੀ ਉਸ ਦੇ ਨਾਲ ਕਾਫੀ ਜ਼ਿਆਦਾ ਪ੍ਰਦੂਸ਼ਣ ਜਿਹੜਾ ਕਿ ਵੱਧ ਰਿਹਾ ਹੈ। A Q I ਦੀ ਗੱਲ ਕਰੀਏ ਤਾਂ ਬੇਹੱਦ ਜ਼ਿਆਦਾ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਸਿਹਤ ਵਿਭਾਗ ਦੇ ਵੱਲੋਂ ਇਹ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ। Chandigarh ਸਭ ਤੋਂ ਜ਼ਿਆਦਾ ਪ੍ਰਦੂਸ਼ਿਤ ਸ਼ਹਿਰ ਹੈ ਜਿਹੜਾ ਕਿ ਉਹ ਦਰਜ ਕੀਤਾ ਗਿਆ ਹੈ। ਤੇ Chandigarh ਦੇ ਵਿੱਚ A Q I ਜਿਹੜਾ ਕਿ ਕਾਫੀ ਜ਼ਿਆਦਾ ਵੱਧ ਦਰਜ ਕੀਤਾ ਗਿਆ ਹੈ ਤੇ ਇਸ ਕਰਕੇ ਲੋਕਾਂ ਨੂੰ ਮਾਸਕ ਪਹਿਨਣ ਦੀ ਸਲਾਹ ਦਿੱਤੀ ਜਾ ਰਹੀ ਹੈ। ਬੀੜੀ ਅਤੇ ਸਿਗਰਟ ਪੀਣ ਤੋਂ ਵੀ ਬਚਣ ਦੀ ਅਪੀਲ ਕੀਤੀ ਗਈ ਹੈ। ਸਵੇਰੇ ਸ਼ਾਮ ਦੌੜਨ ਜਾਂ ਫਿਰ ਸਰੀਰਕ ਕਸਰਤ ਨਾ ਕਰਨ ਦੀ ਵੀ ਸਲਾਹ ਜਿਹੜੀ ਕਿ ਉਹ ਦਿੱਤੀ ਜਾ ਰਹੀ ਹੈ। ਸੋ ਇਸੇ ਖਬਰ ਤੇ ਕੁਲਵੀਰ ਦੀਵਾਨ ਸਾਡੇ ਨਾਲ ਜੁੜ ਚੁੱਕੇ ਨੇ। ਸੋ ਕੁਲਵੀਰ, ਸਿਹਤ ਵਿਭਾਗ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਨੇ ਗਾਈਡਲਾਈਨਸ, ਕਿਉਂਕਿ ਹਵਾ ਪ੍ਰਦੂਸ਼ਣ ਦਾ ਕਹਿਰ ਹੈ ਜਿਹੜਾ ਕਿ ਲਗਾਤਾਰ ਵੱਧਦਾ ਜਾ ਰਿਹਾ ਹੈ। Chandigarh ਸਭ ਤੋਂ ਪ੍ਰਦੂਸ਼ਿਤ ਸ਼ਹਿਰ ਹੈ ਜਿਹੜਾ ਕਿ ਦਰਜ ਕੀਤਾ ਗਿਆ ਹੈ। ਸੋ ਫਿਲਹਾਲ ਜਿਹੜਾ ਕਿ ਲੋਕਾਂ ਨੂੰ ਮਾਸਕ ਪਹਿਨਣ ਦੀ ਵੀ ਸਲਾਹ ਦਿੱਤੀ ਜਾ ਰਹੀ ਹੈ। ਹੋਰ ਕੀ ਕੀ ਗਾਈਡਲਾਈਨਸ ਨੇ ਜਿਹੜੇ ਕਿ ਲੋਕਾਂ ਨੂੰ ਫੋਲੋ ਕਰਨੀਆਂ ਚਾਹੀਦੀਆਂ? ਜੀ ਕੁਲਵੀਰ, ਤੁਹਾਡੇ ਤੱਕ ਆਵਾਜ਼ ਪਹੁੰਚ ਰਹੀ ਹੈ?
ਇਹ ਕਿਹਾ ਜਾਵੇ ਕਿ ਪਿਛਲੇ ਜੀ ਬਿਲਕੁਲ।
ਜੀ।
Chandigarh ਪਿਛਲੇ ਇੱਕ ਹਫ਼ਤੇ ਤੋਂ ਰੈੱਡ ਜ਼ੋਨ ਦੇ ਵਿੱਚ ਹੈ ਤੇ ਇੱਥੇ ਹੁਣ A Q I ਜਿਹੜਾ ਹੈਗਾ ਉਹ ਚਾਰ ਸੌ ਦਾ ਅੰਕੜਾ ਕਰੀਬ ਕਰੀਬ ਇਹ ਕਿਹਾ ਜਾਵੇ ਕਿ ਪਾਰ ਕਰ ਰਿਹਾ ਹੈ।
ਜੀ
ਤਾਂ ਕਾਫੀ ਡੇਂਜਰਸ ਹਾਲਤ ਜਿਹੜੇ ਹੈਗੇ ਨੇ ਪੋਲਿਊਸ਼ਨ ਦੇ ਮਾਮਲੇ ਦੇ ਵਿੱਚ Chandigarh ਦੇ ਬਣੇ ਹੋਏ ਨੇ ਤੇ ਇਸੇ ਕਰਕੇ ਹੁਣ ਐਡਵਾਈਜ਼ਰੀ ਜਿਹੜੀ ਹੈਗੀ ਹੈ ਹੈਲਥ ਡਿਪਾਰਟਮੈਂਟ ਨੇ ਉਹ ਜਾਰੀ ਕੀਤੀ ਹੈ ਲੋਕਾਂ ਨੂੰ। ਖਾਸ ਤੌਰ ਤੇ ਕਿਹਾ ਹੈ ਕਿ ਜੇ ਹੋ ਸਕੇ ਤਾਂ ਉਹ ਮਾਸਕ ਪਹਿਨਣ ਪਹਿਨਣ। ਇਸ ਤੋਂ ਇਲਾਵਾ ਹੋਰ ਕਈ ਤਰ੍ਹਾਂ ਦੀ ਜਿਸ ਤਰ੍ਹਾਂ ਦੇ ਨਾਲ ਸਵੇਰੇ ਸਵੇਰੇ ਬਾਰਾਂ ਵਜੇ ਤੋਂ ਬਾਰਾਂ ਵਜੇ ਤੱਕ ਸਵੇਰੇ ਅਤੇ ਸ਼ਾਮੀ ਚਾਰ ਵਜੇ ਤੋਂ ਬਾਅਦ ਬਾਅਦ ਜਿਹੜਾ ਹੈਗਾ ਉਹ ਘਰਾਂ ਦੇ ਖਿੜਕੀਆਂ ਦਰਵਾਜ਼ੇ ਨਾ ਖੋਲ੍ਹਣ, ਲੋਕੀ ਜਿਹੜੇ ਹੈਗੇ ਬੀੜੀ ਸਿਗਰਟ ਨਾ ਪੀਣ। ਇਸ ਇਸ ਤੋਂ ਇਲਾਵਾ ਅਗਰਬੱਤੀ ਦਾ ਪ੍ਰਯੋਗ ਜਿਹੜਾ ਹੈ ਜਾਂ ਫਿਰ ਮੋਸਕੀਟੋ ਕੋਇਲਸ ਜਿਹੜੇ ਹੁੰਦੇ ਨੇ ਉਹਨਾਂ ਦਾ ਪ੍ਰਯੋਗ ਨਾ ਕੀਤਾ ਜਾਵੇ ਤੇ ਕਸਰਤ ਜਿਹੜੀ ਹੈਗੀ ਹੈ, ਕਿਉਂਕਿ ਸਵੇਰੇ ਸਵੇਰੇ ਲੋਕ ਜਿਹੜੇ ਹੈਗੇ ਨੇ ਸਵੇਰੇ ਤੇ ਸ਼ਾਮੀ ਐਕਸਰਸਾਈਜ਼ ਵਾਸਤੇ ਵੀ ਜਾਂਦੇ ਨੇ ਤੇ ਸੈਰ ਕਰਨ ਵਾਸਤੇ ਵੀ ਜਾਂਦੇ ਨੇ, ਤਾਂ ਉਸ ਪੱਖੋਂ ਵੀ ਹਦਾਇਤ ਜਾਰੀ ਕੀਤੀ ਗਈ ਹੈ ਕਿ ਉਸ ਤੋਂ ਵੀ ਗੁਰੇਜ਼ ਕੀਤਾ ਜਾਵੇ। ਯਾਨੀ ਇਹ ਕਿਹਾ ਜਾ ਸਕਦਾ ਹੈ ਕਿ ਇੰਨੇ ਇੰਨੀ ਖਤਰਨਾਕ ਸਥਿਤੀ ਦੇ ਵਿੱਚ Chandigarh ਦੇ ਵਿੱਚ ਜਿਹੜਾ ਪੋਲਿਊਸ਼ਨ ਹੈ ਉਹ ਹੋ ਚੁੱਕਾ ਹੈ ਤੇ ਵਿਜ਼ੀਬਿਲਟੀ ਕਾਫੀ ਜ਼ਿਆਦਾ ਪੂਅਰ ਹੋ ਰਹੀ ਹੈ, ਵਿਜ਼ੀਬਿਲਟੀ ਦੇ ਉੱਤੇ ਕਾਫੀ ਜ਼ਿਆਦਾ ਅਸਰ ਜਿਹੜਾ ਹੈਗਾ ਉਹ ਪੈ ਰਿਹਾ।
ਜੀ ਜੀ ਬਿਲਕੁਲ, ਵਿਜ਼ੀਬਿਲਟੀ ਵੀ ਘੱਟ ਹੋ ਗਈ ਹੈ Chandigarh ਦੇ ਵਿੱਚ। ਜਿਹੜੇ ਕਿ ਪਰਾਲੀ ਜਿਹੜੀ ਕਿ ਸਾੜੀ ਜਾ ਰਹੀ ਹੈ, ਕੁਝ ਕੁਝ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਕਿ ਸਾੜੀ ਜਾ ਰਹੀ, ਪਰ ਕੁਝ ਇਲਾਕੇ ਦੇ ਵਿੱਚ ਜਿਹੜੇ ਕਿ ਕੇਸ ਨੇ ਕਾਫੀ ਘਟਦੇ ਹੋਏ ਵੀ ਦਿਖਾਈ ਦਿੱਤੇ ਨੇ। ਫਿਲਹਾਲ ਜਿਹੜੀ ਕਿ ਲੋਕਾਂ ਨੂੰ ਵੀ ਧਿਆਨ ਰੱਖਣ ਦੀ ਲੋੜ ਹੈ। ਸੋ Chandigarh ਦੇ ਵਿੱਚ ਕੀ ਹਾਲਾਤ ਨੇ? Chandigarh ਦੇ ਵਿੱਚ ਪਰਾਲੀ ਸਾੜਨ ਦੇ ਮਾਮਲੇ ਦੇ ਵਿੱਚ ਕਿੰਨੀ ਕੁ ਜਿਹੜੀ ਕਿ ਵਾਧਾ ਹੋਇਆ ਜਾਂ ਫਿਰ ਘਾਟਾ ਹੋ ਰਿਹਾ?
ਦੇਖੋ, Chandigarh ਦੇ ਵਿੱਚ ਪਰਾਲੀ ਸਾੜਨ ਦੇ ਮਾਮਲੇ ਜਿਹੜੇ ਹੈਗੇ ਨੇ ਉਹ ਨਹੀਂ, ਕਿਉਂਕਿ Chandigarh ਇੱਕ ਅਰਬਨ ਏਰੀਆ ਤੇ ਨਾਲ ਥੋੜੇ ਖੇਤ ਜਿਹੜੇ ਹੈਗੇ ਨੇ ਉਹ ਪਿੰਡਾਂ ਦੇ ਵਿੱਚ ਲੱਗਦੇ ਜ਼ਰੂਰ ਨੇ, ਪਰੰਤੂ ਸਭ ਤੋਂ ਜ਼ਿਆਦਾ ਜਿਹੜਾ Chandigarh ਦਾ ਪੋਲਿਊਸ਼ਨ ਜਿਹੜਾ ਹੈਗਾ ਉਹ ਪੰਜਾਬ ਅਤੇ ਹਰਿਆਣਾ ਦੇ ਵਿੱਚ ਜਿਹੜੇ ਪਰਾਲੀ ਦੇ ਮਾਮਲੇ ਸਾਹਮਣੇ ਆ ਰਹੇ ਨੇ ਉਹਨਾਂ ਨੇ ਵਿਗਾੜਿਆ ਹੋਇਆ Chandigarh ਦੇ ਹਾਲਾਤ।
ਜੀ ਜੀ
ਪੰਜਾਬ ਦੇ ਵਿੱਚ ਪੰਜ ਸੌ ਨੌ ਮਾਮਲੇ ਜਿਹੜੇ ਹੈਗੇ ਨੇ ਉਹ ਦਰਜ ਕੀਤੇ ਗਏ ਨੇ ਕੱਲ, ਜਿਹੜੇ ਕਿ ਕਾਫੀ ਜ਼ਿਆਦਾ ਕਿਹਾ ਜਾ ਸਕਦਾ। ਹਾਲਾਂਕਿ ਪਰਸੋਂ ਤਿਰਾਸੀ ਮਾਮਲੇ ਹੀ ਕੇਵਲ ਜਿਹੜੇ ਹੈਗੇ ਨੇ ਉਹ ਦਰਜ ਕੀਤੇ ਗਏ ਸਨ, ਪਰੰਤੂ ਜਿਸ ਤਰ੍ਹਾਂ ਦੇ ਨਾਲ ਕੱਲ ਪੰਜ ਸੌ ਤਿੰਨ ਪੰਜ ਸੌ ਨੌ ਮਾਮਲੇ ਜਿਹੜੇ ਹੈਗੇ ਨੇ ਉਹ ਪ੍ਰਕਾਸ਼ ਦੇ ਵਿੱਚ ਆਏ ਨੇ। ਹਾਲਾਂਕਿ ਦਸ ਜਿਹੜੇ ਐਸੇ ਸੀ ਜਿਨ੍ਹਾਂ ਦੇ ਵਿੱਚ ਕੋਈ ਵੀ ਮਾਮਲਾ ਜਿਹੜਾ ਹੈਗਾ ਉਹ ਦਰਜ ਨਹੀਂ ਹੋਇਆ ਸੀ, ਪਰੰਤੂ ਇਹ ਅੰਕੜਾ ਜਿਹੜਾ ਹੈਗਾ ਉਹ ਆਪਣੇ ਆਪ ਦੇ ਵਿੱਚ ਇੱਕ ਚੇਤਾਵਨੀ ਹੈ, ਇੱਕ ਚੁਣੌਤੀ ਜਿਹੜੀ ਹੈਗੀ ਹੈ ਉਹ ਸਰਕਾਰਾਂ ਵਾਸਤੇ ਤੇ ਲੋਕਾਂ ਵਾਸਤੇ ਵੀ ਹੈ ਕਿ ਆਖਿਰ ਇਸ ਸਮੱਸਿਆ ਦਾ ਹੱਲ ਜਿਹੜਾ ਹੈਗਾ ਉਹ ਕਿੱਦਾਂ ਕੀਤਾ ਜਾਵੇ, ਕਿਉਂਕਿ ਲਗਾਤਾਰ ਇਹ ਸਮੱਸਿਆ ਵੱਧਦੀ ਜਾ ਰਹੀ ਹੈ ਤੇ ਇਸ ਦੇ ਨਾਲ Chandigarh ਦੇ ਵਿੱਚ ਏ ਕਿਊ ਆਈ ਜਿਹੜਾ ਹੈਗਾ ਉਹ ਕਾਫੀ ਜ਼ਿਆਦਾ ਖਤਰਨਾਕ ਸਥਿਤੀ ਦੇ ਵਿੱਚ ਪਹੁੰਚਿਆ ਹੋਇਆ।
ਜੀ ਜੀ ਬਿਲਕੁਲ, ਲੋਕਾਂ ਨੂੰ ਖੁਦ ਹੀ ਧਿਆਨ ਰੱਖਣਾ ਪਵੇਗਾ ਕਿਉਂਕਿ ਦੋ ਮਹੀਨੇ ਜਿਹੜੇ ਕਿ ਬੇਹੱਦ ਖਤਰਨਾਕ ਨੇ, ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ। ਸੋ ਗਾਈਡਲਾਈਨਸ ਵੀ ਜਾਰੀ ਕੀਤੀਆਂ ਗਈਆਂ ਨੇ, ਲੋਕਾਂ ਨੂੰ ਖੁਦ ਹੀ ਮਾਸਕ ਪਹਿਨ ਕੇ ਜਾਣਾ ਚਾਹੀਦਾ ਹੈ ਤੇ ਸਵੇਰੇ ਸ਼ਾਮ ਦੀ ਸੈਰ ਤੋਂ ਜਿਹੜਾ ਕਿ ਬਚਣਾ ਚਾਹੀਦਾ ਹੈ। ਜੀ ਕੁਲਵੀਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ।